ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੈਂ ਮਨਪ੍ਰੀਤ ਕੌਰ। ਅੱਜ ਦੀ ਵੀਡੀਓ ਇੱਕ ਸੱਥ ਵਿੱਚ ਨਾ ਹੋ ਕੇ ਇੱਥੇ ਬੈਠੇ ਬਜ਼ੁਰਗ ਆਪਣਾ ਇੱਕ ਦਿਨ ਕਿਵੇਂ ਬਤੀਤ ਕਰਦੇ ਨੇ, ਉਸ ਨਾਲ ਸੰਬੰਧਿਤ ਹੈ। ਬਾਕੀ ਦੀ ਜਾਣਕਾਰੀ ਆਪਾਂ ਉਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ। ਆਓ ਸ਼ੁਰੂ ਕਰਦੇ ਹਾਂ ਗੱਲਾਂ ਬਾਤਾਂ ਦਾ ਸਿਲਸਿਲਾ।
ਸਾਡੇ ਇਹ ਜਿਹੜਾ ਭਾਈਚਾਰੇ ਦੇ ਲੋਕ ਜੁੜੇ ਨੇ, ਅਸੀਂ ਪਿਛਲੇ ਲੰਬੇ ਸਮੇਂ ਤੋਂ ਕਰੀਬ ਜੁਲਾਈ 2023 ਦੇ ਵਿੱਚ ਸਾਡਾ ਇਹ ਸਬੱਬ ਬਣਿਆ ਸੀਗਾ ਸਰਦਾਰ ਸਤਵਿੰਦਰ ਸਿੰਘ ਹੋਰਾਂ ਦੇ ਜ਼ਰੀਏ।
ਹਾਂਜੀ। ਜੀ।
ਉਦੋਂ ਤੋਂ ਅਸੀਂ ਇਹ ਲਗਾਤਾਰ ਜਿਹੜਾ ਉਹ ਹਫ਼ਤੇ 'ਚ ਇੱਕ ਵਾਰ ਜਾਂ ਜਦੋਂ ਵੀ ਸਾਨੂੰ ਉੱਥੋਂ ਆਵਾਜ਼ ਦਿੰਦੇ ਆ ਸੇਵਾ ਵਾਸਤੇ, ਅਸੀਂ ਜਾਂਦੇ ਆ। ਤੇ ਉਸ ਜਿਹੜੀ 9 ਜਾਂ 9:30 ਉਹ ਮੌਸਮ ਦੇ ਮੁਤਾਬਕ ਜਿਹੜੀ ਆ ਉਹ ਇੱਥੇ ਵੈਨ ਭੇਜ ਦਿੰਦੇ ਨੇ ਤੇ ਅਸੀਂ ਉੱਥੇ ਜਾ ਕੇ ਜਿਹੜੀ ਵੀ ਉਹ ਕਾਰ ਸੇਵਾ, ਸਭ ਤੋਂ ਪਹਿਲਾਂ ਤੇ ਉੱਥੇ ਪੁਰਾਣੀ ਉਹ ਬਿਲਡਿੰਗ ਹੁੰਦੀ ਸੀ, ਉਹਦਾ ਉਹ ਵੱਖਰੀ ਤਰ੍ਹਾਂ ਦੀ ਸੇਵਾ ਸੀ। ਫਿਰ ਉਸ ਤੋਂ ਬਾਅਦ ਹੁਣ ਉਹ ਲੰਗਰ ਦੀ ਸੇਵਾ 'ਚ ਕੋਈ ਸਬਜ਼ੀਆਂ ਕੱਟਣੀਆਂ, ਗੰਢੇ, ਜਿੱਥੇ ਜਿੱਥੇ ਵੀ ਕੋਈ ਹੋਰ ਬਾਹਰ ਜਿਹੜੀ ਕੋਈ ਫੁੱਲ ਬੂਟਿਆਂ ਦੀ ਜਾਂ ਕੋਈ ਜਿਹੜੀ ਵੀ ਸੇਵਾ ਚੱਲਦੀ ਹੋਵੇ, ਉਹਦੇ ਵਿੱਚ ਜਿਹੜਾ ਉਹ ਹਿੱਸਾ ਲੈਂਦੇ।
ਠੀਕ ਹੈ ਜੀ। ਤੁਸੀਂ ਮਤਲਬ ਹਫ਼ਤੇ 'ਚ ਇੱਕ ਦਿਨ ਜਾਂਦੇ ਹੋ?
ਹਫ਼ਤੇ 'ਚ ਇੱਕ ਦਿਨ ਜਾਂ ਜਦੋਂ ਵੀ ਉਹਨਾਂ ਨੂੰ ਕੋਈ ਲੋੜ ਮਹਿਸੂਸ ਹੁੰਦੀ ਆ, ਉਹ ਸਾਨੂੰ ਮੈਸੇਜ, ਸੁਨੇਹਾ ਜਾਂ ਕਾਲ ਕਰ ਦਿੰਦੇ।
ਕਰ ਦਿੰਦੇ ਨੇ। ਠੀਕ ਹੈ।
ਆਓ ਜੀ ਚੱਲੀਏ ਸਾਰੇ ਸੱਜਣ ਗੁਰਦੁਆਰਾ ਸਾਹਿਬ ਕਾਲ ਛਾਉਣੀ ਵਿਖੇ ਸੇਵਾ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਮੈਂ ਇੱਥੇ ਤਕਰੀਬਨ 2023 ਦੇ ਨਵੰਬਰ 'ਚ ਆਇਆ ਸੀ ਤੇ ਪਹਿਲਾਂ ਲੰਗਰ 'ਚ ਸੇਵਾ ਸੀ, ਹੁਣ ਦਰਬਾਰ ਸਾਹਿਬ 'ਚ ਸੇਵਾ। ਮੈਂ ਬਾਹਰ ਪਾਠ ਕਰਨੇ ਨੇ, ਕਰਨਾ, ਮੇਜ਼ ਜਾਣੀ ਕਿ ਫੂਡ ਵੈਨਾਂ ਦੀ ਤਿਆਰੀ ਕਰਨੀ, ਕੁਛ ਕਰਨਾ, ਇਹ ਸੇਵਾ ਦਾਸ ਨੂੰ ਬਖਸ਼ੀ ਹੋਈ ਹੈ। ਇਹਦੇ ਵਿੱਚ ਸਾਨੂੰ ਕੀ ਉਪਰਾਲਾ ਜਿਵੇਂ ਬਜ਼ੁਰਗਾਂ ਨੂੰ ਲੈ ਕੇ ਆਉਣਾ, ਛੱਡ ਕੇ ਆਉਣਾ, ਯਾਨੀ ਕਿ ਸਾਰਾ ਪਰਮਾਤਮਾ ਕਿਰਪਾ ਨਾਲ ਸੇਵਾ ਚੱਲ ਰਹੀ ਹੈ। ਜਿੱਥੇ ਵੀ ਲੋੜ ਹੁੰਦੀ ਹੈ, ਦਾਸ ਨਾਲ ਜਦੋਂ ਫੂਡ ਵੈਨ 'ਤੇ ਜਾਣਾ ਹੁੰਦਾ ਹੈ ਤੇ ਉੱਥੇ ਨਾਲ ਜਾ ਕੇ ਸੇਵਾ ਕਰਦੇ ਹਾਂ। ਅਸੀਂ ਪਿੱਛੇ ਗਏ ਸੀ, ਦੱਸਿਆ ਤੁਹਾਨੂੰ ਵੀ ਸਿਡਨੀ ਵੱਲ, ਤੇ ਉੱਥੇ ਦਾਸ ਦੇ ਨਾਲ ਜਾ ਕੇ ਸੇਵਾ ਕੀਤੀ ਤੇ ਜਿੱਥੇ ਵੀ ਲੋੜ ਹੁੰਦੀ ਹੈ ਤੇ ਦਾਸ ਉੱਥੇ ਹਾਜ਼ਰੀ ਭਰਦਾ ਹੈ ਜੀ। ਮੇਰਾ ਨਾਮ ਜੋਰਾਵਰ ਸਿੰਘ ਹੈ, ਮੈਂ ਨਾਭੇ ਸ਼ਹਿਰ ਤੋਂ ਹਾਂ ਜੀ ਤੇ ਇੱਥੇ 2023 ਤੋਂ ਇੱਥੇ ਹਾਜ਼ਰੀ ਭਰ ਰਿਹਾ ਜੀ। ਤੇ ਵਧੀਆ ਯਾਨੀ ਕਿ ਪ੍ਰਬੰਧਕ ਜੋ ਬਹੁਤ ਅੱਛੇ ਹਨ ਇੱਥੇ, ਜਿਹੜੇ ਸਾਰੇ ਪ੍ਰਬੰਧਕ ਨੇ ਪਿਆਰ ਨਾਲ ਸੇਵਾ ਕਰਦੇ ਨੇ ਤੇ ਵਧੀਆ ਤਰੀਕੇ ਨਾਲ ਗਾਈਡੈਂਸ ਕਰਦੇ ਨੇ। ਕਿਸੇ ਕਿਸਮ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ। ਵਧੀਆ ਯਾਨੀ ਕਿ ਇੱਥੇ ਪਰਿਵਾਰ ਵਾਂਗ ਰਹਿ ਰਹੇ ਹਾਂ ਤੇ ਜਿੰਨੀ ਵੀ ਸੰਗਤ ਹੈ ਪਰਿਵਾਰ ਵਾਂਗ ਵਿਚਰਦੇ ਹਾਂ ਤੇ ਗੁਰੂ ਘਰਾਂ 'ਚ ਜਿਵੇਂ ਬਾਹਰ ਵੀ ਪਾਠ ਕਰਦੇ ਹਾਂ ਅਸੀਂ, ਸੁਖਮਨੀ ਸਾਹਿਬ ਦੇ, ਅਖੰਡ ਪਾਠ ਸਾਹਿਬ ਕਰਨ ਜਾਈਦਾ ਤੇ ਵਧੀਆ ਪਰਿਵਾਰ ਵੱਲੋਂ ਸਹਿਯੋਗ ਮਿਲਦਾ ਸਾਨੂੰ ਤੇ ਇਹਦੇ ਕਰਕੇ ਬਹੁਤ ਵਧੀਆ, ਜਾਣੀ ਕਿ ਇੱਥੋਂ ਦਾ ਪ੍ਰਬੰਧਕ ਵਧੀਆ ਨੇ ਜੀ। ਪ੍ਰਬੰਧਕ ਜਾਣੀ ਕਿ ਬਹੁਤ ਜਾਣੀ ਕਿ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ।
ਹਾਂਜੀ, ਅਸੀਂ ਦੇਖਿਆ ਜੀ ਤੁਹਾਡੇ ਇੱਥੇ ਸਾਫ਼ ਸਫਾਈ ਦਾ ਧਿਆਨ, ਹਾਂਜੀ, ਸਾਰਾ ਪ੍ਰਬੰਧ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਕਰਿਆ ਜੀ। ਤੁਸੀਂ ਆਪਣੀ ਸੇਵਾ ਬਹੁਤ ਵਧੀਆ ਨਿਭਾ ਰਹੇ ਹੋ।
ਉਹ ਸਹਿਯੋਗ ਉਹਨਾਂ ਦਾ ਹੁੰਦਾ ਜੇ ਪ੍ਰਬੰਧਕ ਜੇ ਵਧੀਆ ਹੋਣਗੇ ਨਾ, ਪ੍ਰਬੰਧਕਾਂ ਦਾ ਹਿਸਾਬ ਨਾਲ ਆਪਣਾ ਨਾ ਰਲ ਮਿਲ ਕੇ ਬਹੁਤ ਵਧੀਆ ਤੇ ਸਹਿਯੋਗ, ਆਪ ਹੀ ਸੇਵਾ ਕਰਦੇ ਨੇ, ਇਹ ਨਹੀਂ ਵੀ ਸਾਨੂੰ ਕਹਿੰਦੇ ਨੇ, ਆਪ ਹੀ ਨਾਲ ਸੇਵਾ ਸਹਿਯੋਗ ਬਹੁਤ ਦਿੰਦੇ ਨੇ।
ਰਲ ਮਿਲ ਕੇ। ਜੀ।
ਹਾਂਜੀ, ਹਾਂ।
ਤਖਤ ਸਾਹਿਬ ਦੇ ਮਾਡਲ ਜੋ 84 ਤੋਂ ਪਹਿਲੇ ਸੀ ਬਣਿਆ, ਇਸ ਤਰ੍ਹਾਂ ਸੀ ਪਹਿਲਾ 84 ਵਾਲਾ ਮਾਡਲ। ਹੁਣ ਵਾਲਾ ਜੋ 84 ਵਾਲਾ ਬਣਾਇਆ, ਉਹ ਇਸ ਤੋਂ ਅਲੱਗ ਹੈ ਥੋੜ੍ਹਾ। ਇਹ ਸੀ 84 ਦੇ ਹਮਲੇ ਵੇਲੇ ਦਾ ਮਾਡਲ। ਇਹ ਸਟੈਂਡ ਕੀਤਾ ਸੀ ਗੁਰਦੁਆਰਾ ਸਾਹਿਬ, ਇਹ 21 'ਚ ਸਟੈਂਡ ਹੋਇਆ ਜੀ।
ਠੀਕ ਹੈ ਜੀ।
21 ਤੋਂ ਲੈ ਕੇ ਅਸੀਂ ਇੱਥੇ ਸੇਵਾ ਕਰ ਰਹੇ ਹਾਂ। ਉਦੋਂ ਪਹਿਲੇ ਜੰਗਲ ਰੂਪੀ ਸੀ ਸਾਰਾ ਇਹ।
ਬਹੁਤ ਅਸੀਂ ਦਿਨ ਰਾਤ ਕਰਕੇ ਸੇਵਾ ਕਰਕੇ ਮਤਲਬ ਇਹਨੂੰ ਸਟੈਂਡ ਕੀਤਾ। ਰੋਜ਼ ਡੇਲੀ ਸੇਵਾ ਮੈਂ ਕਰਨ ਆਉਂਦਾ ਸੀ ਇੱਥੇ। ਪਹਿਲੇ ਤਾਂ ਅਸੀਂ ਦੋ ਜਣੇ ਸੀ, ਇੱਕ ਓਨਰ ਸੀ ਇੱਥੋਂ ਦਾ, ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਸੀ, ਇੱਕ ਭਾਈ ਲਖਵਿੰਦਰ ਸਿੰਘ ਜੀ ਤੇ ਇੱਕ ਮੈਂ। ਅਸੀਂ ਡੇਲੀ ਸੇਵਾ ਕਰਦੇ ਹੁੰਦੇ ਸੀ। ਫਿਰ ਇਹਨਾਂ ਭਾਈ ਸਾਹਿਬ ਹੋਣਾਂ ਨਾਲ ਸਾਰਿਆਂ ਨਾਲ ਸੰਪਰਕ ਸਾਡਾ ਬਣਿਆ। ਅਸੀਂ ਹੌਲੀ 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 ਇੱਕ ਪੰਜਾਬੀ ਭਾਈਚਾਰਾ ਬਣਾਇਆ, ਹਨਾ, ਸੱਥ ਬਣਾਈ। ਫਿਰ ਅਸੀਂ ਇੱਥੇ ਆ ਕੇ ਸੇਵਾ ਕਰਦੇ ਰਹੇ। ਫਿਰ ਇਹ ਗੁਰਦੁਆਰਾ ਸਾਹਿਬ ਆਏ ਤੇ ਅਸੀਂ ਸਟੈਂਡ ਕੀਤਾ। ਫਿਰ ਪਹਿਲੇ ਬਿਲਡਿੰਗ ਇਹਦੀ ਉੱਧਰ ਸੀ, ਕਿਸੇ ਘਰ 'ਚ ਰੱਖਿਆ ਸੀ, ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਹੀ ਇੱਧਰ ਸ਼ੁਰੂ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਐਤਵਾਰ ਪੰਜਾਬੀ ਕਲਾਸਾਂ ਲੱਗਦੀਆਂ ਨੇ ਤੇ ਸੰਗਤ ਕਾਫੀ ਹੁੰਦੀ ਹੈ, 300-400 ਬੱਚਾ ਹੋ ਚੁੱਕਿਆ ਹੁਣ। ਤੇ ਪਿੱਛੇ ਪਾਰਕਿੰਗ ਪ੍ਰੋਬਲਮ ਆਉਣ ਕਰਕੇ ਪਿੱਛੇ 2.5 ਕਿੱਲੇ, 2.5 ਏਕੜ ਜਗ੍ਹਾ ਆਪਾਂ ਪਿੱਛੇ ਹੋਰ ਕਰ ਲਈ ਹੈ ਤੇ ਨਾਲ ਦੀ 2.5 ਏਕੜ ਉਹ ਵੀ ਅੱਗੇ ਚੱਲ ਰਿਹਾ ਪ੍ਰੋਸੈਸ, ਉਹ ਵੀ ਆਪਾਂ ਨੂੰ ਮਿਲ ਜਾਣੀ ਹੈ। ਤੇ ਇੱਥੇ ਬਹੁਤ ਜ਼ਿਆਦਾ ਜਾਣੀ ਕਿ ਗੁਰਮਤਿ ਕਲਾਸਾਂ ਲੱਗਦੀਆਂ ਨੇ ਤੇ ਗੱਤਕਾ ਸਿਖਾਇਆ ਜਾਂਦਾ ਹੈ। ਨਾਲ ਪੰਜਾਬੀ ਦੇ ਗੁਰਮਤਿ ਕਲਾਸਾਂ ਲੱਗਦੀਆਂ ਨੇ, ਜਿਸ 'ਚ ਪੰਜਾਬੀ ਤੇ ਸੰਥਿਆ ਦਿੱਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਤੇ ਇਹ ਆਪਣੇ ਭਾਈ ਸਾਹਿਬ ਜੀ ਜੋ ਹਨ ਸਾਰੇ, ਇਹ ਬਹੁਤ ਵਧੀਆ ਸੇਵਾ ਕਰ ਰਹੇ ਹਨ, ਕਿਉਂਕਿ ਇਹ ਹਰੇਕ ਬੁੱਧਵਾਰ ਇੱਥੇ ਆਉਂਦੇ ਹਨ ਤੇ ਬਹੁਤ ਸਹਿਯੋਗ ਦੇ ਰਹੇ ਹਨ। ਇਹਨਾਂ ਨਾਲ ਜਾਣੀ ਕਿ ਬਹੁਤ ਵਧੀਆ ਪ੍ਰੇਮ ਬਣਿਆ ਹੋਇਆ ਹੈ। ਫ੍ਰੀ ਫੂਡ ਸਰਵਿਸ ਚੱਲ ਰਹੀ ਹੈ, ਜੋ ਫੂਡ ਵਾਸਤੇ ਨਾ ਹਰੇਕ ਹਫ਼ਤੇ ਹੁਣ ਤਕਰੀਬਨ ਹਫ਼ਤੇ ਵਿੱਚ ਹਰ ਰੋਜ਼ ਵੈਨਾਂ ਜਾਂਦੀਆਂ ਨੇ। ਅੱਜ ਜਾਣੀ ਹੈ ਆਪਣੀ ਨੋਬਲ ਪਾਰਕ ਤੇ ਪ੍ਰੈਸਟਨ, ਪ੍ਰੈਸਟਨ ਨਾਰਥ, ਤੇ ਹਰ ਰੋਜ਼ ਜਾਣੀ ਕਿ ਪੈਕਨਮ ਜਾਂਦੀ ਹੈ, ਰੇਨਮਨ ਤੇ ਰੋਜ਼ਵੁੱਡ, ਡੇਲੀ ਜਾਣੀ ਕਿ ਵੈਨ ਜਾਂਦੀ ਹੈ ਫ੍ਰੀ ਫੂਡ ਸਰਵਿਸ। ਜੇ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ, ਕੋਈ ਕਿਸੇ ਕਿਸਮ ਦੀ ਬੁਸ਼ਫਾਇਰ ਹੁੰਦਾ ਜਾਂ ਕੋਈ ਫਲੱਡ ਆ ਰਿਹਾ ਹੈ, ਉਹਦੇ ਵਿੱਚ ਜਾਣੀ ਕਿ ਜਿੱਥੇ ਵੀ ਲੋੜ ਪੈਂਦੀ ਹੈ, ਇੱਥੋਂ ਫੂਡ ਬਣ ਕੇ ਜਾਂਦਾ। ਬਹੁਤ ਵਧੀਆ ਉਪਰਾਲਾ ਹੋ ਰਿਹਾ, ਜਾਣੀ ਕਿ ਜੋ ਵੀ ਸਿੱਖ ਭਾਈਚਾਰੇ ਨੂੰ ਵਧਾਉਣ ਵਾਸਤੇ ਜਿੱਥੇ ਵੀ ਕੋਈ ਲੋੜ ਹੁੰਦੀ ਹੈ। ਪਿੱਛੇ ਜਿਹੇ ਸਿਡਨੀ ਤੋਂ ਅੱਗੇ ਉਹ ਹੋਇਆ ਸੀ, ਫਲੱਡ ਆਇਆ ਸੀ, ਉੱਥੇ ਅਸੀਂ ਗਏ ਸੀ, 10 ਦਿਨ ਸੇਵਾ ਕਰਕੇ ਆਏ ਹਾਂ। ਉੱਥੇ ਉਹਨਾਂ ਸਿੱਖਾਂ ਨੂੰ ਬਹੁਤ ਜਾਣੀ ਕਿ ਮਾਣ ਦਿੱਤਾ, ਕਹਿੰਦੇ ਵੀ ਤੁਸੀਂ ਕਰ ਰਹੇ ਹੋ, ਸੇਵਾ ਕਰ ਰਹੇ ਹੋ ਤੇ ਇਸ ਤਰ੍ਹਾਂ ਕੋਈ ਸੇਵਾ ਨਹੀਂ ਕਰ ਰਿਹਾ। ਤੇ ਫ੍ਰੀ ਫੂਡ ਸੇਵਾ ਮੇਨ ਜਾਣੀ ਕਿ ਸੇਵਾ ਚੱਲ ਰਹੀ ਜੋ ਫ੍ਰੀ ਫੂਡ ਸੇਵਾ ਸਿੱਖ ਵਲੰਟੀਅਰ ਇੱਥੋਂ ਦੀ ਸੰਸਥਾ ਹੈ।
ਠੀਕ ਹੈ ਜੀ।
ਤੇ ਬਹੁਤ ਵਧੀਆ ਜਾਣੀ ਕਿ ਉਪਰਾਲਾ ਚੱਲ ਰਿਹਾ। ਹਾਂਜੀ। ਸਿੱਖਾਂ ਦਾ ਨਾਮ ਬਹੁਤ ਜਾਣੀ ਕਿ ਆਸਟ੍ਰੇਲੀਆ ਵਿੱਚ ਸਿੱਖ ਵਲੰਟੀਅਰ ਦਾ ਨਾਮ ਚੱਲ ਰਿਹਾ।
ਬਹੁਤ ਵਧੀਆ ਜੀ। ਹਾਂਜੀ। ਗੁਰਦੁਆਰਾ ਸਾਹਿਬ 'ਚ ਜੀ ਲਾਇਬ੍ਰੇਰੀ ਵੀ ਹੈ?
ਹਾਂਜੀ, ਲਾਇਬ੍ਰੇਰੀ ਹੈਗੀ। ਉਹ ਤੁਹਾਨੂੰ ਦਿਖਾਉਂਦੇ ਹਾਂ, ਸਕੂਲ ਦੇ ਵਿੱਚ ਲਾਇਬ੍ਰੇਰੀ ਬਣੀ ਹੋਈ ਹੈ। ਹਾਂਜੀ। ਉਹਦੇ 'ਚ ਬੱਚਿਆਂ ਦੇ ਖੇਡਣ ਵਾਸਤੇ ਵੀ ਹੁਣ ਨਵੇਂ ਕੂੜੇ ਲਾਏ ਨੇ ਤੇ ਉਹਦੇ ਵਿੱਚ ਬੱਚਿਆਂ ਨੂੰ ਬਹੁਤ ਐਕਟੀਵਿਟੀ ਵਾਸਤੇ ਕਰਾਈ ਜਾ ਰਹੇ। ਹਾਂਜੀ।
ਹੋਰ ਇੱਥੇ ਜੀ ਕੀ ਕੀ ਸਿਖਲਾਈ ਦਿੱਤੀ ਜਾਂਦੀ ਹੈ?
ਗੱਤਕਾ ਸਿਖਲਾਈ ਹੋ ਗਈ, ਹਾਂਜੀ। ਦਸਤਾਰ ਸਿਖਲਾਈ ਵੀ ਹੈਗੀ।
ਸਿਖਲਾਈ
ਉਹ ਪਿੱਛੇ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਦਸਤਾਰ ਸਿਖਲਾਈ ਵੀ ਹੋ ਰਹੀ ਹੈ।
ਠੀਕ ਹੈ ਜੀ। ਜੀ। ਗ੍ਰੇਟ ਓਸ਼ਨ ਰੋਡ ਤੇ ਜੋ ਪਿਛਲੇ ਮਹੀਨੇ ਫਲੱਡ ਆਏ ਸੀ, ਇੱਥੋਂ ਦੇ ਸੇਵਾਦਾਰਾਂ ਨੇ ਉੱਥੇ ਜਾ ਕੇ ਕਾਫੀ ਸੇਵਾ ਕੀਤੀ ਤੇ ਸਰਕਾਰ ਨੇ ਇਹਨਾਂ ਨੂੰ ਕਾਫੀ ਸ਼ਲਾਘਾ ਦਿੱਤੀ।
ਸਿੱਖ ਧਰਮ ਦੇ ਵਿੱਚ ਲੰਗਰ ਦੀ ਮਹੱਤਤਾ ਤਾਂ ਸਭ ਨੂੰ ਹੀ ਪਤਾ ਹੈ। ਲੰਗਰ ਦੀ ਪ੍ਰਥਾ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਚਲਾਈ ਗਈ ਸੀ, ਉਹ ਅੱਜ ਵੀ ਕਾਇਮ ਹੈ ਤੇ ਵਿਦੇਸ਼ਾਂ ਵਿੱਚ ਵੀ ਉਹ ਪ੍ਰਥਾ ਜਾਰੀ ਹੈ। ਜਿੱਥੇ ਕਿ ਵਿਦੇਸ਼ਾਂ ਦੇ ਵਿੱਚ ਕੋਈ ਵੀ ਚੀਜ਼ ਮੁਫਤ ਨਹੀਂ ਮਿਲਦੀ, ਉੱਥੇ ਗੁਰਦੁਆਰਾ ਸਾਹਿਬ ਵੱਲੋਂ ਲੰਗਰ ਦੀ ਪ੍ਰਥਾ ਅੱਜ ਵੀ ਕਾਇਮ ਰੱਖੀ ਗਈ ਹੈ ਤੇ ਕੋਵਿਡ ਦੇ ਦਿਨਾਂ ਦੇ ਵਿੱਚ ਵੀ ਇੱਥੋਂ ਇਹਨਾਂ ਵੱਲੋਂ ਲੰਗਰ ਮੁਫਤ ਦੇ ਵਿੱਚ ਵਰਤਾਇਆ ਗਿਆ। ਅਗਲੇ ਮਹੀਨੇ ਮੈਲਬਰਨ ਦੇ ਵਿੱਚ ਹੋ ਰਹੀਆਂ ਸਿੱਖ ਗੇਮਸ ਦੇ ਵਿੱਚ ਲੰਗਰ ਦੀ ਸੇਵਾ ਇਸੇ ਗੁਰੂ ਘਰ ਤੋਂ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਅੰਦਰ ਤੋਂ ਲੰਗਰ ਹਾਲ ਤੇ ਕਿਚਨ ਵੀ ਦਿਖਾਈਏ। ਤੁਹਾਡੀ ਕਿਚਨ ਕਾਫੀ ਐਡਵਾਂਸ ਹੈ, ਤੁਸੀਂ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ ਸਾਨੂੰ?
ਹਾਂਜੀ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਓਵਨ ਹੈ ਜੀ, ਇਹ 'ਚ 40 ਪਲੇਟਾਂ ਲੱਗਦੀਆਂ ਨੇ ਪੀਜ਼ਾ ਪੂਜ਼ਾ ਬਣਾਉਣ ਵਾਸਤੇ, ਜੋ ਵੀ ਚੌਲ ਬਣਾਉਣੇ, ਜੋ ਮਰਜ਼ੀ ਬਣਾ ਸਕਦੇ ਆ ਇਹਦੇ ਵਿੱਚ, ਹੈ ਨਾ ਜੀ। ਤੇ ਇਹ ਆਪਣਾ ਹੈਗਾ ਜੀ ਕੁੱਕਰ ਵੀ ਵਰਤ ਸਕਦੇ ਆਪਾਂ, ਉੱਪਰ ਸੀਟੀ ਲੱਗੀ ਹੋਈ ਹੈ। ਤੇ ਇਹਦੇ ਵਿੱਚ ਤੜਕਾ ਬਣਾ ਕੇ ਆਪਾਂ, ਤੇ ਜਿਵੇਂ ਉਹ ਦੂਸਰੇ ਪਾਸੇ 300 ਲੀਟਰ ਪਾਣੀ ਪੈ ਜਾਂਦਾ ਉਹ 'ਚ, ਤੇ ਉਹਦੀ ਦਾਲ ਤੇ ਆਪਣਾ ਛੋਲੇ ਜੋ ਮਰਜ਼ੀ ਬਣਾ ਕੇ ਥੱਲੋਂ ਨਿਕਲ ਜਾਂਦੇ ਨੇ। ਇਹ ਨੀਚੇ ਹੋ ਜਾਂਦਾ ਤੇ ਇਹ ਉੱਪਰ ਸੀਟੀ ਲੱਗੀ ਹੋਈ ਹੈ ਜੀ, ਹੈ ਨਾ ਜੀ। ਪਾਣੀ ਵਾਸਤੇ ਮੈਂ ਲਾਇਆ ਹੋਇਆ। ਤੇ ਅੱਗੇ ਦੇਖੋ ਆਪਣਾ, ਇਹ ਸਾਰਾ ਸਮਾਰਟ ਹੈ। ਹਾਂਜੀ। ਇਹ ਵਿੱਚ ਹੋ ਕੇ ਇਹਦੇ ਵਿੱਚ 300 ਲੀਟਰ ਪਾਣੀ ਪਾ ਕੇ ਇਹ ਸਾਰਾ ਸਟੀਮ ਸਿਸਟਮ ਹੈ, ਲਾਈਟ ਵਾਲਾ ਹੈ ਸਾਰਾ, ਗੈਸ ਵਾਲਾ ਕੰਮ ਨਹੀਂ ਇਸ 'ਚ। ਤੇ ਇਹ ਆਪਾਂ ਢੱਕਣ ਲਗਾ ਕੇ ਜਦੋਂ ਆਪਾਂ ਕੱਢਣਾ ਹੈ, ਇਹਦੇ ਵਿੱਚੋਂ ਆਪਾਂ ਦਾਲ, ਛੋਲੇ, ਰਾਜਮਾ ਜੋ ਮਰਜ਼ੀ ਬਣਾ ਕੇ ਆਪਾਂ ਕਰ ਸਕਦੇ ਹਾਂ। ਹਾਂਜੀ। ਉਹ ਸੇਮ ਇਹੀ ਚੀਜ਼ ਹੈ ਅੱਗੇ। ਤੇ ਇਹ ਫਰਾਈ ਵਾਸਤੇ ਜਿਵੇਂ ਆਪਾਂ ਪਕੌੜੇ ਕੱਢਣੇ, ਕੁਛ ਕਰਨਾ ਜੀ, ਇਹਦੇ ਵਿੱਚ ਆਪਾਂ ਕੱਢ ਸਕਦੇ ਹਾਂ। ਇਹਦੇ ਵਿੱਚ ਕੀ ਸਾਰਾ ਸਟੀਮ ਸਿਸਟਮ ਹੈ।
ਇਹ ਸੇਮ
ਇਹ ਸਾਰਾ ਸਮਾਨ ਇਟਲੀ ਤੋਂ ਮੰਗਾਇਆ ਆਪਾਂ ਨੇ, ਐਡਵਾਂਸ ਟੈਕਨੋਲੋਜੀ ਸਾਰੀ। ਤੇ ਤਕਰੀਬਨ ਕਦੇ ਹੋਰ ਕਿਸੇ ਗੁਰੂ ਘਰ 'ਚ ਇੱਦਾਂ ਹੋਊਗਾ ਨਾ ਜੇ, ਯਾਨੀ ਕਿ ਵਧੀਆ ਤਰੀਕੇ ਨਾਲ। ਕਾਫੀ ਟਾਈਮ ਲੱਗ ਗਿਆ ਵਾ ਰਸੋਈ ਤਿਆਰ ਹੁੰਦੇ, 2 ਸਾਲ ਹੀ ਲੱਗ ਗਏ ਨੇ, ਪਰ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਸਾਰੀ।
ਜੀ।
ਇਹ ਲੋਅ ਜਿਹੜੀ ਹੈ ਪ੍ਰਸ਼ਾਦੇ ਵਾਲੀ, ਇਹ ਵੀ ਆਪਣੀ ਇਲੈਕਟ੍ਰੋਨਿਕ ਹੈ, ਇਹ ਦੋਨੋਂ ਇਲੈਕਟ੍ਰੋਨਿਕ ਨੇ। ਤੇ ਇਹਦੇ ਵਿੱਚ ਆਪਣੀ ਸਾਰਾ ਤਿਆਰ ਕੀਤਾ ਹੋਇਆ। ਇਹਦੇ ਪਿਛਲੇ ਪਾਸੇ ਡਿਸ਼ ਵਾਸ਼ਰ ਹੈ। ਇਹ ਡਿਸ਼ ਵਾਸ਼ਰ ਹੈ। ਤੇ
ਹਾਂਜੀ, ਆਪਾਂ ਦੇਖ ਕੇ ਆਏ ਹਾਂ ਜੀ, ਜੋ ਤੁਸੀਂ ਉੱਥੇ ਮਸ਼ੀਨਾਂ ਦੱਸੀਆਂ ਸਬਜ਼ੀ ਬਣਾਉਣ ਲਈ।
ਜੀ, ਜੀ।
ਤੇ ਉਹਦੇ ਚ ਇੱਕ ਵਾਰ ਚ ਕਿੰਨਾ ਕੁ ਲੰਗਰ ਤਿਆਰ ਹੋ ਜਾਂਦਾ?
2000 ਪਲੱਸ ਪ੍ਰਾਣੀਆਂ ਦਾ ਕਰੀਬ ਹੋਏਗਾ ਤਿਆਰ ਜੀ।
ਤੇ ਇੱਥੇ ਤੁਹਾਨੂੰ ਆਸਟ੍ਰੇਲੀਆ ਦੇ ਕਾਨੂੰਨ ਮੁਤਾਬਿਕ ਹੋਰ ਕਿਹੜੀਆਂ ਜ਼ਿੰਮੇਵਾਰੀਆਂ ਦਾ ਧਿਆਨ ਰੱਖਣਾ ਪੈਂਦਾ ਹੈ ਜੀ?
ਮੇਨ ਸਫਾਈ ਦਾ ਧਿਆਨ ਰੱਖਣਾ ਪੈਂਦਾ ਹੈ ਤੇ ਉਹਨਾਂ ਵਾਸਤੇ ਜੋ ਵੀ ਜਿਵੇਂ ਉਹ ਸਪਾਈਸੀ ਨਹੀਂ ਖਾਂਦੇ ਹੈਗੇ, ਲੂਣ ਮਿਰਚ ਘੱਟ ਰੱਖਣਾ ਪੈਂਦਾ ਹੈ। ਉਹਨਾਂ ਵਾਸਤੇ ਸਾਨੂੰ ਇੱਕ ਉਹ ਬਣਾਇਆ ਹੋਇਆ, ਉਹਦੇ ਉੱਪਰ ਲਿਖਿਆ ਹੋਇਆ ਸਾਰਾ ਵੀ ਇਹ ਚੀਜ਼ ਪਾਈ ਹੋਈ ਹੈ ਵਿੱਚ, ਮੇਕ ਤੇ ਸ਼ੋਅ ਕਰਨਾ ਪੈਂਦਾ ਸਾਨੂੰ ਸਾਰਾ ਕੁਛ। ਉਹ ਸਾਨੂੰ ਉੱਧਰ ਦਿਖਾਉਂਦੇ ਹਾਂ ਤੇ ਸਲਿੱਪ ਬਣਾ ਕੇ ਨਾ, ਉਹਦੇ ਵਿੱਚ ਜੋ ਚੀਜ਼ ਅਸੀਂ ਪਾਣੀ ਵਿੱਚ ਉਹਨੂੰ ਸ਼ੋਅ ਕਰਨੀ ਪੈਂਦੀ ਉੱਪਰ। ਅੱਛਾ। ਉਹਦੇ ਬਗੈਰ ਆਪਾਂ ਦੇ ਨਹੀਂ ਸਕਦੇ ਉਹਨਾਂ ਨੂੰ, ਕਿਉਂਕਿ ਸਿਹਤ ਦਾ ਮੇਨ ਧਿਆਨ ਰੱਖਣਾ ਪੈਂਦਾ ਹੈ।
ਹਾਂਜੀ, ਕਿਚਨ ਦਾ ਵੀ ਖਿਆਲ ਰੱਖਣਾ, ਸਾਫ਼ ਸਫਾਈ ਦਾ, ਸੇਫਟੀ ਦਾ ਵੀ।
ਸੇਫਟੀ ਜ਼ਰੂਰੀ ਹੈ। ਹਾਂਜੀ। ਗਲਵਜ਼ ਪਾ ਕੇ ਵਰਤਣਾ ਹੈ, ਬਾਕੀ ਮੇਕ ਜਿਹੜੇ ਕੰਟੇਨਰ ਨੇ ਵਧੀਆ ਸਾਫ਼ ਸੁਥਰੇ ਰੱਖਣੇ ਪੈਂਦੇ ਨੇ। ਹਰੇਕ ਚੀਜ਼ ਸਾਨੂੰ ਮੇਨਟੇਨ ਰੱਖਣੀ ਪੈਂਦੀ ਹੈ।
ਠੀਕ ਹੈ ਜੀ। ਤੇ ਤੁਹਾਨੂੰ ਇੱਥੇ ਲਾਉਣ ਦੇ ਲਈ ਜੀ, ਇੱਥੇ ਦੇ ਪ੍ਰਬੰਧ ਦੇ ਲਈ ਤੁਹਾਨੂੰ ਕੋਈ ਮੁਸ਼ਕਲ ਆ ਰਹੀ ਹੈ ਜਾਂ ਸਭ ਕੁਝ ਜੀ ਵਧੀਆ ਚੱਲ ਰਿਹਾ ਹੈ?
ਨਹੀਂ, ਵਧੀਆ ਚੱਲ ਰਿਹਾ। ਸੰਗਤ ਦਾ ਸਹਿਯੋਗ ਬਹੁਤ ਹੈ, ਸੰਗਤ ਬਹੁਤ ਸਹਿਯੋਗ ਕਰ ਰਹੀ ਹੈ ਤੇ ਵਧੀਆ ਤਰੀਕੇ ਨਾਲ ਚੱਲ ਰਿਹਾ। ਸਰਕਾਰ ਦਾ ਵੀ ਉੱਚ ਚਲੋ ਉਹਨਾਂ ਨੂੰ ਵੀ ਸਹਿਯੋਗ ਦੇ ਰਹੇ ਨੇ, ਉਹ ਵਧੀਆ ਯਾਨੀ ਕਿ ਆਪਣੀ ਇਮੇਜ ਬਣੀ ਹੋਈ ਹੈ ਸਿੱਖਾਂ ਦੇ ਉੱਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਹੁਣ ਇਹ ਸੇਵਾ ਚੱਲ ਰਹੀ ਹੈ ਜੀ। ਫਿਰ ਬਾਬਾ ਜੀ ਹੁਣਾਂ ਉੱਧਰ ਫੂਡ ਬਣ ਜਾਣਾ ਜਿਹੜਾ ਪੈਕ ਕਰਕੇ ਖੜਦੇ ਆ ਜੀ ਦੇਣ ਨੂੰ ਲੋਕਾਂ ਨੂੰ। ਫਿਰ ਉਹ ਪੈਕ ਕਰਾ ਕੇ ਉਹਨਾਂ ਦੇ ਨਾਲ ਗੱਡੀ 'ਚ ਰਖਾ ਕੇ ਫਿਰ ਲੰਗਰ ਪ੍ਰਸ਼ਾਦਾ ਛਕ ਕੇ ਜੇ ਕੋਈ ਹੋਰ ਸੇਵਾ ਹੋਊਗੀ ਕਰਕੇ ਤੇ ਫਿਰ ਘਰਾਂ ਨੂੰ ਵਾਪਸੀ ਪਾ ਲਈਦੀ ਹੈ ਜੀ। ਇੰਨੀ ਸੇਵਾ ਕਰੀਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੈਂਬਲੀ ਹਾਲ ਹੈ ਸਕੂਲ ਦਾ। ਇਹਦੇ ਵਿੱਚ ਨਾਲੇ 40 ਮੁਕਤੇ ਜੋ ਵੀ ਦਰਖਤ ਨੇ ਪੰਜਾਬ ਦੇ ਪੁਰਾਤਨ, ਆਪਾਂ ਨੂੰ ਨਹੀਂ ਪਤਾ ਬੱਚਿਆਂ ਨੂੰ, ਅੱਜ ਦੇ ਬੱਚਿਆਂ ਨੂੰ, ਤੇ ਫਲਾਂ ਦੇ ਨਾਮ ਤੇ ਚਮਕੌਰ ਸਾਹਿਬ ਸ਼ਹੀਦਾਂ ਦੇ, ਪੰਜ ਪਿਆਰਿਆਂ ਦੇ ਰਿਸ਼ਤੇ, ਸਾਰਾ ਕੁਝ, ਜਾਣੀ ਕਿ ਗਿਣਤੀ ਪੰਜਾਬੀ ਦੀ, ਪਿਓਰ ਪੰਜਾਬੀ ਜਿਹੜੀ ਗਿਣਤੀ ਹੁੰਦੀ ਹੈ, ਤੇ ਗੁਰੂ ਸਾਹਿਬਾਂ ਦੇ ਨਾਮ ਤੇ ਮਹੀਨਿਆਂ ਦੇ ਨਾਮ ਜੀ। ਤੇ ਰੰਗਾਂ ਦੇ ਨਾਮ, ਜੇ ਕਿਸੇ ਨੂੰ ਪਤਾ ਹੀ ਨਹੀਂ ਹੋਣੇ ਵੀ ਕਿਹੜਾ ਰੰਗ ਹੈ, ਤੇ ਜਾਨਵਰਾਂ ਦੇ ਨਾਮ, ਤੇ ਬਾਕੀ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕਿੰਨੇ ਭਗਤਾਂ ਦੀ, ਗੁਰੂਆਂ ਸਾਹਿਬ ਦੀ ਬਾਣੀ ਦਰਜ ਉਹ ਹੋ ਗਏ, ਤੇ ਦਸਵਾਂ ਪਾਤਸ਼ਾਹ ਜੋ 52 ਹੁਕਮ ਕੀਤੇ ਸਨ, ਉਹਨਾਂ ਦੇ ਸਾਰਾ 52 ਜੋ ਹੁਕਮ ਨੇ ਉਹ ਲਿਖੇ ਹੋਏ ਨੇ। ਹਾਂਜੀ। ਜੀ। ਤੇ ਉਸ ਤੋਂ ਬਾਅਦ 35 ਅੱਖਰੀ ਤੇ ਤੋਲ ਮਾਪ ਜੋ ਹੁੰਦਾ ਹੈ, ਤੇ ਉਹਦਾ ਹੀ ਇਹ ਸਿੱਕੇ ਪੁਰਾਤਨ ਖਾਲਸਾ ਰਾਜ ਦੇ ਹਨ। ਇਹ ਗੱਤਕਾ ਜੋ ਸਿਖਾਇਆ ਜਾਂਦਾ ਆਪਣਾ, ਉਹਦੇ ਵਿੱਚ ਆਹ ਸਾਰੇ ਉਹਨਾਂ ਦੇ ਸ਼ਸਤਰ ਪਏ ਨੇ।
ਸ਼ਸਤਰ ਵਰਤੇ।
ਹਾਂਜੀ, ਹਾਂਜੀ। ਇਹ ਪੁਰਾਤਨ ਸਿੱਕੇ ਨੇ ਜੀ। ਤੇ ਇਹ ਖਾਲਸਾ ਰਾਜ ਜੋ ਪੁਰਾਤਨ ਹੁੰਦਾ ਸੀ, ਉਹਦਾ ਪੰਜ ਦਰਿਆ ਜਿਹੜੇ ਹੁੰਦੇ ਨੇ।
ਹਾਂਜੀ।
ਤੇ ਇਹ ਸਾਹਮਣੇ ਇੱਥੇ ਅਸੈਂਬਲੀ ਹੁੰਦੀ ਹੈ ਜੀ। ਜੀ। ਤੇ ਸਟੇਜ ਬਣੀ ਹੋਈ ਹੈ। ਤੇ ਇਹ ਕਾਲਸੋਣੀ ਵਿਦਿਆਲਿਆ ਉਹ ਸਾਹਮਣੇ ਲਿਖਿਆ ਹੋਇਆ ਇੱਧਰ। ਬਣੀ ਹੋਈ, ਪਿਛਲੇ ਪਾਸੇ ਨਵੀਂ ਬਣਾ ਰਹੇ ਆ ਤੇ ਇਹਦੇ ਵਿੱਚ ਬੁੱਕਸ ਵਗੈਰਾ ਰੱਖੇ ਹੋਏ ਨੇ, ਲਾਇਬ੍ਰੇਰੀ ਬਣਾਈ ਹੋਈ ਹੈ।
ਪਿੱਛੇ ਦਿਖ ਰਹੀ ਇਮਾਰਤ 100 ਸਾਲ ਪੁਰਾਣੀ ਇਮਾਰਤ ਹੈ। ਇਹ ਕਿਸੇ ਵੇਲੇ ਚਰਚ ਹੁੰਦੀ ਸੀਗੀ। ਇੱਥੇ ਪੁਰਾਣੇ ਸਮੇਂ ਦੇ ਵਿੱਚ ਗੋਰੇ ਆਪਣੇ ਇੱਥੇ ਵਿਆਹ ਦਾ ਸਮਾਗਮ ਕਰਦੇ ਸੀਗੇ ਤੇ ਉਹ ਤੋਂ ਬਾਅਦ ਅੱਗੇ ਬਣੇ ਹਾਲ ਦੇ ਵਿੱਚ ਪਾਰਟੀਆਂ ਕੀਤੀਆਂ ਜਾਂਦੀਆਂ ਸੀ। ਪਿੱਛੇ ਦਿਖ ਰਿਹਾ ਫੂਡ ਟਰੱਕ ਇਸ ਲਈ ਬਣਾਇਆ ਗਿਆ ਹੈ, ਇਸ ਵਿੱਚ ਕਿਚਨ ਬਣਾਈ ਗਈ ਹੈ। ਜਦੋਂ ਵੀ ਕਿਤੇ ਬਿਪਤਾ ਪੈਂਦੀ ਹੈ, ਕੋਈ ਔਖਾ ਸਮਾਂ ਆਉਂਦਾ ਹੈ ਤੇ ਜਿੱਥੇ ਹਰ ਰੋਜ਼ ਲੰਗਰ ਲੈ ਕੇ ਜਾਣਾ ਸੰਭਵ ਨਹੀਂ ਹੈ, ਉੱਥੇ ਇਹ ਫੂਡ ਟਰੱਕ ਨੂੰ ਲੈ ਕੇ ਜਾਂਦੇ ਨੇ ਤਾਂ ਕਿ ਉੱਥੇ ਹੀ ਖਾਣਾ ਤਿਆਰ ਕਰਕੇ ਉੱਥੇ ਵਰਤਾਇਆ ਜਾ ਸਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਇਹ ਜੋ ਪਿੱਛੇ ਇਮਾਰਤ ਦੇਖ ਰਹੇ ਹੋ ਤੁਸੀਂ, ਇਹ ਪਹਿਲਾਂ ਚਰਚ ਹੁੰਦੀ ਸੀ, ਇਹ ਮੈਰਿਜ ਪੈਲਸ ਹੁੰਦਾ ਸੀ, ਵਿਆਹ ਹੁੰਦੇ ਸੀ ਇੱਥੇ। ਜਿਵੇਂ ਆਪਣੇ ਪੰਜਾਬ 'ਚ ਲਾਵਾਂ ਕਰਦੇ ਆਪਾਂ, ਇੱਥੇ ਗੋਰਿਆਂ ਵਿਆਹ ਕਰਕੇ ਉਦੋਂ ਬਾਅਦ ਪਾਰਟੀ ਉੱਧਰ ਹੁੰਦੀ ਹੁੰਦੀ ਸੀ। ਆਪਾਂ ਇਸ ਨੂੰ ਮੋਡੀਫਾਈ ਕਰਕੇ ਬੁੰਗਾ ਬਣਾ ਤਾ, ਯਾਨੀ ਕਿ ਇਹਦੇ ਵਿੱਚ ਆਪਾਂ ਹੁਣ ਜਦੋਂ ਲੋੜ ਹੁੰਦੀ ਹੈ, ਸੁਖਮਨੀ ਸਾਹਿਬ ਦੇ ਜਾਪ ਜਾਂ ਕੋਈ ਆਨੰਦ ਕਾਰਜ ਕਰਨੇ ਹੁੰਦੇ ਨੇ, ਆਪਾਂ ਵਰਤਦੇ ਹਾਂ ਇੱਥੇ। ਇਹ ਬਹੁਤ ਪੁਰਾਣੀ ਚਰਚ ਹੈ, ਤਕਰੀਬਨ 100 ਸਾਲ ਤੋਂ ਪਲੱਸ ਦੀ ਹੈ। ਤੇ ਇਹ ਉਹ ਟਰੱਕ ਦੇਖ ਰਹੇ ਹੋ ਤੁਸੀਂ, ਇਹਦੇ ਵਿੱਚ ਕਿਚਨ ਬਣਿਆ ਹੋਇਆ ਸਾਰਾ। ਤੇ ਆਪ ਜੀ ਨੂੰ ਦਿਖਾ ਦਿੰਦੇ ਹਾਂ, ਇਹਦੇ ਵਿੱਚ ਸਾਰਾ ਯਾਨੀ ਕਿ A to Z kitchen ਦਾ ਤੇ ਇਹ 'ਚ ਲੱਗੇ ਹੋਏ ਨੇ ਜੀ। ਹਾਂਜੀ, ਇਹ ਟਰੱਕ ਦੇ ਵਿੱਚ ਜੋ ਕਿਚਨ ਤਿਆਰ ਕੀਤੀ ਹੋਈ ਨਾ, ਤੇ ਦੂਰ ਜਾਣਾ ਹੁੰਦਾ ਫੈਕਟਰੀ ਵਗੈਰਾ, ਇਹਦੇ ਵਿੱਚ ਸਾਰਾ A to Z ਆਪ ਜੀ ਦੇਖ ਸਕਦੇ ਹੋ ਵੀ ਹਰੇਕ ਚੀਜ਼, ਫਰਿੱਜ, ਫਰੀਜ਼ਰ।
ਲੋਅ ਭੱਠੀਆਂ ਓਵਨ ਤੱਕ ਦਾ ਸਾਰਾ ਤਿਆਰ ਕੀਤਾ ਹੋਇਆ ਹੈ। ਮਾਈਕ੍ਰੋਵੇਵ ਤੇ ਇਹ ਫਰੀਜ਼ਰ ਨੀਚੇ A to Z kitchen ਵਿੱਚ ਤਿਆਰ ਕੀਤੀ ਹੋਈ ਹੈ ਟਰੱਕ ਦੇ ਵਿੱਚ। ਐਮਰਜੈਂਸੀ ਜਾਣਾ ਪੈਂਦਾ ਹੈ, ਉੱਥੇ ਜਾ ਕੇ ਲੰਗਰ ਤਿਆਰ ਕਰਨਾ ਹੁੰਦਾ ਹੈ, ਉਹ ਆਪਾਂ ਉੱਥੇ ਐਜ ਦੇ ਟਾਈਮ ਕਰਨਾ ਪੈਂਦਾ, ਉਹ ਉਹਦੇ ਵਾਸਤੇ ਤਿਆਰ ਕੀਤੀ ਹੋਈ ਹੈ। ਤੇ ਜਦੋਂ ਆਪਾਂ ਨੂੰ ਕਿਤੇ ਦੂਰ ਜਾਣਾ ਪੈਂਦਾ ਹੈ, ਕਿਤੇ ਬਿਪਤਾ ਆਉਂਦੀ ਹੈ ਵੀ ਆਪਾਂ ਡੇਲੀ ਅਪ ਡਾਊਨ ਕਰ ਨਹੀਂ ਸਕਦੇ, ਉਹ ਆਪਾਂ ਨੂੰ ਫਿਰ ਇਹ ਟਰੱਕ ਤਿਆਰ ਕੀਤਾ ਹੋਇਆ ਕਿਚਨ, ਉੱਥੇ ਜਾ ਕੇ ਆਪਾਂ ਲੰਗਰ ਤਿਆਰ ਕਰਕੇ ਜਦੋਂ ਪੁਰਾਣੀ ਲੋੜ ਹੁੰਦੀ ਉਹ ਛਕਾਉਂਦੇ ਆ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੇ ਦਰਸ਼ਨ ਕੀਤੇ ਹੈ ਗੁਰੂ ਘਰ ਦੇ, ਇਹ ਕਾਲ ਛਾਉਣੀ ਲੰਗਪੁਰ ਗੁਰਦੁਆਰਾ ਸਾਹਿਬ ਜੋ ਹੇਸਟਿੰਗ ਹਾਈਵੇ ਤੇ ਹੈ। ਤੇ ਉਹ ਪਿਛਲੀ ਪੁਰਾਣੀ ਇਮਾਰਤ ਇਹ ਹੈ, ਅੱਗੇ 2.5 ਏਕੜ ਜਗ੍ਹਾ ਪਰਮਾਤਮਾ ਨੇ ਹੋਰ ਬਖਸ਼ੀ ਹੈ, 2.5 ਏਕੜ ਹੋਰ ਆ ਰਹੀ ਹੈ ਜਗ੍ਹਾ ਅੱਗੇ। ਇਹਦੇ ਵਿੱਚ ਸੰਗਤਾਂ ਦਾ ਸਹਿਯੋਗ ਵਾਸਤੇ ਇਹ ਨੰਬਰ ਲਿਖਿਆ ਹੋਇਆ ਹੈ, ਅਕਾਊਂਟ ਨੰਬਰ। ਤੇ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਆਪਣੇ ਦਸਵੰਧ ਵਿੱਚੋਂ ਹਿੱਸਾ ਪਾ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਦਾ ਦਿਨ ਤੁਹਾਡਾ ਜੀ ਇੱਥੇ ਕਿਵੇਂ ਰਿਹਾ? ਤੁਸੀਂ ਕਿਹੜੀ ਕਿਹੜੀ ਸੇਵਾ ਕੀਤੀ ਇੱਥੇ, ਉਹਦੇ ਬਾਰੇ ਜੀ ਸਾਨੂੰ ਦੱਸੋ।
ਅੱਜ ਦਾ ਦਿਨ ਜੀ ਸਾਡਾ ਕੁਝ ਕਿਚਨ ਦੇ ਵਿੱਚ ਸਫਾਈ ਕਰਨ ਵਾਲੀ ਸੀ, ਉਹ ਕੀਤੀ, ਕੋਈ ਹਾਲ ਦੇ ਵਿੱਚ ਸਫਾਈ ਕਰਨ ਵਾਲੀ ਸੀ, ਉਹ ਕੀਤੀ, ਕਿ ਬਾਕੀ ਕੋਈ ਸਾਡੇ ਮਿੱਤਰ ਜਿਹੜੇ ਆ ਅੰਦਰ ਗੰਢੇ ਛਿੱਲਣ ਡਏ ਆ ਤੇ ਕੋਈ ਸੇਵਾ ਕਰਨ ਡਏ ਆ।
ਜੀ।
ਤੇ ਦਿਨ ਸਾਡਾ ਬਹੁਤ ਵਧੀਆ ਰਿਹਾ ਅੱਜ। ਸਾਡੇ ਮਨ ਨੂੰ ਬੜਾ ਸਕੂਨ ਮਿਲਦਾ ਇੱਥੇ ਆਣ ਕੇ।
ਜੀ, ਵਧੀਆ ਦਿਨ ਨਿਕਲਿਆ ਜੀ?
ਵਧੀਆ ਨਿਕਲਿਆ ਜੀ।
ਜੀ, ਗੁਰੂ ਘਰ ਆ ਕੇ ਤਾਂ ਵਧੀਆ ਹੀ ਹੈ।
ਬਾਕੀ ਗੁਰੂ ਘਰ ਆ ਕੇ ਨਾਲੇ ਪੁੰਨ ਨਾਲੇ ਫਲੀਆਂ ਜਿਵੇਂ ਹੁੰਦੀ, ਨਾਲੇ ਦਿਨ ਵਧੀਆ ਲੰਘ ਜਾਂਦਾ ਜੀ।
ਜੀ।
ਹਾਂਜੀ। ਇੱਥੇ ਕੋਈ ਵੈਕਮ ਕਰਨ ਵਾਲਾ ਸੀ, ਮਾੜਾ ਮੋਟਾ ਵੈਕਮ ਕਰ ਸਫਾਈ ਕੀਤੀ ਹੈ।
ਅਸੀਂ ਜੀ ਅੱਜ ਬਹੁਤ ਵਧੀਆ ਲੱਗਿਆ ਉਰੇ ਆ ਕੇ, ਉਰੇ ਸਫਾਈ ਕਰੀ ਕਿਚਨ ਦੀ ਵੀ, ਬਾਕੀ ਬੁੰਗਾ ਸਾਹਿਬ ਦੀ ਵੀ, ਬਾਕੀ ਹਾਲ ਦੀ ਵੀ ਸਫਾਈ ਕਰੀ, ਵਧੀਆ ਲੱਗਿਆ।
ਮੇਰਾ ਨਾਮ ਹਰਪਾਲ ਸਿੰਘ ਨਾਗਰਾ, ਫਤਿਹਗੜ੍ਹ ਚੂੜੀਆਂ ਗੁਰਦਾਸਪੁਰ ਜ਼ਿਲ੍ਹੇ 'ਚ ਅੰਮ੍ਰਿਤਸਰ ਦੇ ਨਜ਼ਦੀਕ ਪੈਂਦਾ। ਉੱਥੋਂ ਮੈਂ ਆਇਆ, ਕਲਾਈਡ ਇੱਥੇ ਰਹਿੰਦੇ ਹਾਂ ਤੇ ਮੈਂ ਰਿਟਾਇਰਡ ਲੈਕਚਰਰ ਹਾਂ। ਸਾਰੇ ਜਣੇ ਅਸੀਂ ਜਦੋਂ ਤੋਂ ਮਤਲਬ ਮਿਲ ਕੇ ਇੱਥੇ ਆਉਂਦੇ ਹਾਂ, ਸਾਨੂੰ ਆਪਸ ਦੇ ਵਿੱਚ ਮਿਲ ਕੇ ਬਹੁਤ ਵਧੀਆ ਲੱਗਦਾ, ਟਾਈਮ ਵਧੀਆ ਪਾਸ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ। ਜਿਵੇਂ ਕਈ ਪੇਰੈਂਟਸ ਆਖ ਦਿੰਦੇ ਆ ਵੀ ਸਾਡਾ ਦਿਲ ਨਹੀਂ ਲੱਗਾ, ਵਾਪਸ ਚਲ ਜਾਂਦੇ ਆ। ਤੇ ਗੁਰਦੁਆਰਾ ਸਾਹਿਬ ਜਦੋਂ ਦੇ ਆਉਣ ਲੱਗੇ ਆ, ਸਾਨੂੰ ਤੇ ਇੱਥੇ ਆਣ ਕੇ ਬਹੁਤ ਵਧੀਆ ਲੱਗਦਾ। ਵੱਖ-ਵੱਖ ਸੇਵਾ ਇੱਥੇ ਜੋ ਹੁੰਦੀ ਹੈ, ਜਿਸ ਤਰ੍ਹਾਂ ਸਾਥੀਆਂ ਨੇ ਦੱਸਿਆ, ਉਹ ਅੱਜ ਕੀਤੀ ਹੈ।
ਇੱਥੇ ਜੇ ਗੁਰਦੁਆਰੇ ਆਈਦਾ ਤੇ ਜੋ ਵੀ ਬਾਬਾ ਜੀ ਸੇਵਾ ਦੱਸਣ ਵੀ ਉੱਥੇ ਉਹ ਕਰੀਦੀ ਆ। ਜਿੱਦਾਂ ਅੱਜ ਇੱਥੇ ਹਾਲ ਦੀ ਕਰਤੀ ਆ ਜਾਂ ਮਤਲਬ ਵੀ ਲੰਗਰ ਹਾਲ 'ਚ ਕੀਤੀ ਆ, ਕੋਈ ਸਾਥੀ ਜਿਹੜੇ ਆ ਉਹ ਗੰਢਿਆਂ ਦੀ ਸੇਵਾ ਕਰ ਰਹੇ ਅੰਦਰ, ਤੇ ਅਸੀਂ ਵੀ ਜੋ ਹੋਰ ਦੱਸਣਗੇ ਉਹ ਕਰਾਂਗੇ। ਤੇ ਬਹੁਤ ਵਧੀਆ ਦਿਨ ਲੰਘਿਆ ਜੀ, ਬਹੁਤ ਵਧੀਆ ਦਿਨ ਲੰਘਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੇ ਪਹਿਲਾਂ ਧੰਨਵਾਦੀ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੀ, ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ ਤੇ ਸਾਨੂੰ ਸੇਵਾ ਦੇਣ ਲਈ ਬਖਸ਼ਿਆ। ਮੈਂ ਬਾਕੀ ਇਹਨਾਂ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਸਾਰੇ ਰਲ ਮਿਲ ਕੇ ਅਸੀਂ ਸਵੇਰ ਤੋਂ ਆ ਕੇ ਸ਼ਾਮ ਤੱਕ ਸੇਵਾ ਕਰਦੇ ਹਾਂ ਇੱਥੇ। ਬਾਕੀ ਜੋ ਵੀ ਸੇਵਾ ਹੋਵੇ ਅਸੀਂ ਪੂਰੀ ਦਿਲੋਂ ਹੋ ਕੇ ਕਰਦੇ ਹਾਂ ਤੇ ਸਾਨੂੰ ਬਹੁਤ ਇੱਥੇ ਆ ਕੇ ਸਕੂਨ ਮਿਲਦਾ। ਬਾਕੀ ਮਹਾਰਾਜ ਇਦਾਂ ਹੀ ਸਾਡੀ ਤੰਦਰੁਸਤੀ ਬਖਸ਼ੇ ਤੇ ਮਹਾਰਾਜ ਸਾਨੂੰ ਸੇਵਾ ਦਾ ਬਲ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਿਹਾਰ ਸਿੰਘ, ਮੈਂ ਆਰਮੀ ਤੋਂ ਰਿਟਾਇਰ ਹਾਂ ਜੀ। ਜ਼ਿਲ੍ਹਾ ਮੇਰਾ ਮੋਗਾ ਜੀ। ਤੇ ਅਸੀਂ ਬਹੁਤ ਚਿਰ ਦੇ ਇੱਥੇ ਆ ਰਹੇ ਹਾਂ ਜੀ ਸੇਵਾ ਕਰਨ। ਜੋ ਬਾਬਾ ਜੀ ਦੱਸਦੇ ਉਹ ਏਰੀਆ ਮੇਨਟੇਨੈਂਸ ਕਰਦੇ ਰਹੇ। ਇਹ ਸਾਨੂੰ ਮੌਕਾ ਮਿਲਦਾ ਰਹੇ, ਬਹੁਤ ਵਧੀਆ ਟਾਈਮ ਪਾਸ ਹੁੰਦਾ।
ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਵੀਡੀਓ ਬਣਾਉਣ ਦੀ ਇਜਾਜ਼ਤ ਦਿੱਤੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।